ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਸੋਸ਼ਲ ਮੀਡੀਆ ਦੇ ਉੱਤੇ ਪ੍ਰਵੇਸ਼ ਵਰਮਾ ਦਾ ਬਿਆਨ ਸੁਣਿਆ, ਜਿਹੜੇ 'ਚ ਉਸਨੇ ਆਪਣੀ ਚਿੰਤਾ ਪ੍ਰਗਟ ਕੀਤੀ ਕਿ ਛੱਬੀ ਜਨਵਰੀ ਨੇੜੇ ਹੈਗੀ ਔਰ ਪੰਜਾਬ ਦੀਆਂ ਗੱਡੀਆਂ ਬੜੀਆਂ ਘੁੰਮ ਰਹੀਆਂ। ਮੈਂ ਇਹ ਗੱਲ ਕਹਿ ਸਕਦਾ ਕਿ ਪੰਜਾਬ ਨਾਲੋਂ ਹਰਿਆਣਾ ਦੀਆਂ ਗੱਡੀਆਂ ਦਿੱਲੀ ਜ਼ਿਆਦਾ ਘੁੰਮ ਰਹੀਆਂ। ਪੰਜਾਬ ਨਾਲੋਂ ਦਿੱਲੀ ਦੇ ਵਿੱਚ ਹਰਿਆਣਾ ਔਰ ਯੂਪੀ ਦੀਆਂ ਗੱਡੀਆਂ ਬਹੁਤ ਜ਼ਿਆਦਾ ਵਿਕ ਰਹੀਆਂ, ਦਿਖ ਰਹੀਆਂ, ਚੱਲ ਰਹੀਆਂ। ਕੀ ਪ੍ਰਵੇਸ਼ ਵਰਮਾ ਨੇ ਉਹਦੇ ਵਾਸਤੇ ਵੀ ਆਪਣੇ ਕੋਈ ਵਿਚਾਰ ਰੱਖੇ ਨੇ? ਖਾਲੀ ਪੰਜਾਬ ਤੇ ਰੱਖੇ ਨੇ, ਇਸ ਵਾਸਤੇ ਰੱਖੇ ਨੇ ਕਿ ਪੰਜਾਬੀਆਂ ਦੇ ਉੱਤੇ ਇਹ ਹਰ ਵਕਤ ਕੋਈ ਨਾ ਕੋਈ ਤੋਹਮਤ ਲਾਉਣ ਤੋਂ ਗੁਰੇਜ਼ ਨਹੀਂ ਕਰਦੇ। ਪੰਜਾਬੀਆਂ ਦਾ ਹੱਕ ਦਿੱਲੀ ਦੇ ਵਿੱਚ ਉਤਨਾ ਹੀ ਹੈ ਜਿਤਨਾ ਦਿੱਲੀ ਵਾਸੀਆਂ ਦਾ ਹੱਕ ਹੈਗਾ ਪਰ ਦਿੱਲੀ ਦੇ ਉੱਤੇ, ਔਰ ਜਿੱਥੇ ਜਾਣ ਜਾ ਸਕਦੇ ਨੇ, ਕਰ ਸਕਦੇ ਨੇ। ਇਹੋ ਜਿਹੀ ਗੱਲ ਕਰਕੇ ਉਸਨੇ ਪੰਜਾਬੀਆਂ ਦੇ ਹਿਰਦੇ ਨੂੰ ਬੜੀ ਠੇਸ ਪਹੁੰਚਾਈ ਹੈ ਔਰ ਛੱਬੀ ਜਨਵਰੀ ਦਾ ਬਹਾਨਾ ਲਾ ਕੇ ਉਸਨੇ ਇਹ ਗੱਲ ਕੀਤੀ ਹੈ ਵੀ ਜਿਵੇਂ ਪੰਜਾਬ ਦੇ ਸਾਰੇ ਆਤੰਕਵਾਦੀ ਹੈਗੇ, ਇਹਨਾਂ ਦੀਆਂ ਗੱਡੀਆਂ ਘੁੰਮ ਰਹੀਆਂ ਤੇ ਇਹ ਕੋਈ ਕਾਰਾ ਨਾ ਕਰ ਜਾਣ। ਮੈਂ ਸਮਝਦਾ ਜੇ ਪੰਜਾਬ ਔਰ ਪੰਜਾਬੀ ਔਰ ਖਾਸ ਤੌਰ ਤੇ ਸਿੱਖ ਹਿੰਦੁਸਤਾਨ ਦੇ ਵਿੱਚ ਰਹਿਣ ਵਾਲੇ ਹਰ ਬਸ਼ਰ ਨਾਲੋਂ ਉਹ ਦੇਸ਼ ਪ੍ਰਤੀ ਜ਼ਿਆਦਾ ਇਮਾਨਦਾਰ, ਦਿਆਨਤਦਾਰ ਔਰ ਵਫਾਦਾਰ ਹਨ। ਪ੍ਰਵੇਸ਼ ਵਰਮਾ ਜੀ ਆਪਣਾ ਇਹ ਗੱਲ ਨੋਟ ਕਰ ਲੈਣ। ਮੈਂ ਜ਼ਿਆਦਾ ਨਹੀਂ ਕਹਿਣਾ ਚਾਹੁੰਦਾ ਕਿਉਂਕਿ ਇਲੈਕਸ਼ਨ ਦਾ ਸਮਾਂ ਹੈ, ਕਿਧਰੇ ਤੁਹਾਨੂੰ ਨੁਕਸਾਨ ਨਾ ਪਹੁੰਚੇ, ਪਰ ਮੈਂ ਬੀਜੇਪੀ ਦੀ ਲੀਡਰਸ਼ਿਪ ਨੂੰ ਕਹਾਂਗਾ ਕਿ ਪ੍ਰਵੇਸ਼ ਵਰਮੇ ਨੂੰ ਕਵੇ, ਨਹੀਂ ਤਾਂ ਬੀਜੇਪੀ ਨੁਕਸਾਨ ਦੀ ਉਡੀਕ ਵਿੱਚ ਇੰਤਜ਼ਾਰ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।